ਇਹ ਪਰਸੋਂ ਦੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਸੀ ਤੇ ਪੰਜਾਬ ਹਾਰਟਲ ਦੇ ਬਾਹਰ ਅੰਜਾigarh ਵਿਖੇ ਕੁਝ ਲੇਡੀਜ਼ ਤੇ ਜੰਤ ਜਿਹੜੇ ਆ ਆਵਾਰਾ ਫਿਰਦੇ ਆ ਇਹਨਾਂ ਦਾ ਰੂਪਾਂ ਦੀ ਰਿਪੋਰਟ ਕਰਦੇ ਆ। ਸਾਨੂੰ ਇਹਦਾ ਤਲਾਹ ਮਿਲਿਆ ਮੌਕੇ ਦੇ ਪਾਸੇਆਂ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ 18 ਸਾਲ ਦੇ ਬੜੇ ਆ ਤੇ ਇਹਨਾਂ ਦੇ ਪਰਦੇ ਕੀ ਸੀਗੇ ਉੱਥੇ ਤੇ ਇਹ ਜੀ ਲੜਕੀਆਂ ਗਾਗ ਰੀਆਂ ਢੀਕਰਦੀਆਂ ਆ। ਬੈਟਰੀ ਵਾਲੇ ਦਾ ਕੀ ਲੋੜ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਬੰਦਾ ਬਾਗਰੋਂ ਲੈ ਕੇ ਆਉਂਦਾ ਹੈ ਫੇਰ ਹੋਟਲ 'ਚ ਪਹੁੰਚਾਉਂਦੇ ਆ ਆ ਹੋਟਲ ਵਾਲੇ ਕੋਲ ਕੁਛ ਨਹੀਂ ਸੀ ਕੀਤੀ ਗਈ ਹੈ ਜੀ ਆਈਡੀ ਜਿਹੜੀਆਂ ਨਾਲ ਪਹੁੰਚ ਕੀਤੀ ਗਈ ਸੀ ਕੀ ਪੁੱਛਿਆ ਸੀ ਕੀਤਾ ਜੀ ਅੰਸਰ ਕੀ ਕਹਣਾ ਚਾਹੁੰਦੇ ਜਿਹੜੀਆਂ ਕੁੜੀਆਂ ਤੇ ਮੁੰਡਿਆਂ ਨੂੰ ਦੋ ਸਾਲ ਕੀਤਾ ਗਿਆ ਇਹ ਵਿਦਾ ਪਰਸੋਂ ਜੀ 8 ਤਰੀਕ ਦੀ ਗੱਲ ਹੈ ਮੈਨੂੰ ਤਲਾਹ ਮਿਲੀ ਸੀ ਤੇ ਪੰਜਾਬ ਹੋਟਲ ਦੇ ਬਾਹਰੋਂ ਜਾਇਗੜ੍ਹ ਵਿਖੇ ਉਸ ਲੇਡੀਜ਼ ਤੇ ਜੈਂਟਲਜ਼ ਜਿਹੜੇ ਆਵਾਰਾ ਫਿਰਦਾ ਹੈ ਇਹ ਗੱਲਾਂ ਰੂਪਾਂ ਦੀ ਡੇਟ ਕਰਦੇ। ਡੇਟ ਕਰਦੇ ਜੀ। ਸਾਨੂੰ ਜਦੋਂ ਸਲਾਮਣੀ ਮੌਕੇ ਤੇ ਪਹੁੰਚਿਆ ਤੇਰੇ ਲੜਕੀਆਂ ਤੇ ਤੇਰੇ ਲੜਕੇ ਜਿਹੜੇ ਆ ਉਹ ਕਿੱਥੇ ਸੀ ਖੜੇ ਆ। ਤੇ ਇਹਨਾਂ ਦੇ ਕਰਤੱਵੇ ਕੀ ਸੀ ਜੀ ਉੱਥੇ? ਇਹ ਜੀ ਲੜਕੀਆਂ ਗਾੜੀਆਂ ਢੀਕ ਕਰਦੇ ਆਂ। ਹੂੰ। ਇਹ ਕਹਿੰਦੇ ਸਮੇਂ ਤਾਂ ਕੰਮ ਕਰਦੀ ਸੀ ਇਹਨਾਂ ਨੇ। ਇਸ ਵਾਰ ਜੀ ਤਪਤੀ ਸਰ ਰਹੀ ਹੈ ਜੀ। ਤਾਂ ਉਹਨੇ ਕਿੱਥੋਂ ਰਹਿਣ ਵਾਲੇ ਨੇ? ਬੁੱਢੇ ਜੀ ਲੋਕ ਰਹਿਣ ਵਾਲੇ ਨੇ। ਇਹਦੇ ਵਿੱਚ ਕੋਈ ਬੈਠਣ ਵਾਲਾ ਵੀ ਗਾ ਜੀ। ਹਾਂ ਜੀ। ਬੈਟਰੀ ਵਾਲਾ ਵੀ ਨੌਜਵਾਨ ਹੈ ਰਾਜੀ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਲੋੜ ਹੈ ਇਹ ਦੇ ਵਿੱਚ ਬੈਟਰੀ ਵਾਲਾ ਜੀ ਗੰਦਾ ਧਾਕਰ ਨੂੰ ਲੈ ਕੇ ਆਉਂਦਾ ਹੈ ਫਿਰ ਹੋਟਲ ਵਿੱਚ ਪਹੁੰਚਾਉਂਦੇ ਜੀ ਕਿਹਨੇ ਹੋਟਲ ਦੇ ਵਿੱਚ ਫੈਟ ਦੇ ਦੀਦੀ ਇਹ ਲਗਾਤਾਰ ਹੈ ਓ ਜਿਆਦਾਤਰ ਪੰਜਾਬ ਹੋਟਲਾਂ ਦੇ ਐਂਡ ਕੋਈ ਸਿੱਧਾ ਬਾਹਰ ਨਹੀਂ ਅੰਦਰ ਜਾਂਦੇ ਆ ਹੋਟਲ ਵਾਲੇ ਕੋਲ ਪੁੱਛ ਰਹੇ ਸੀ ਕੀਤੀ ਗਈ ਹੈ ਜੀ ਆਈਡੀ ਬਿਲਕੁਲ ਜਾਂਦੇ ਨਾਲ ਪਹਾਂਦੀ ਕੀਤੀ ਗਈ ਕੀ ਪੁੱਛਿਆ ਸੀ ਕੀਤੀ ਗਈ ਹੈ ਵੀ ਕਿਦਾਂ ਤੁਹਾਡੇ ਕੈਂਟਰੀ ਇਹਦੇ ਵਿੱਚ ਐਂਟਰੀ ਕਰਦੇ ਹੋ ਐਂਟਰੀ ਹੈ ਜੇ ਨਹੀਂ ਸਹੀ ਸੀ ਉਹਨਾਂ ਦੇ ਕਰਵਾਏ ਕੀਤੇ ਗਏ ਆ ਹੋਟਲ ਵਾਲੇ ਉਹ ਹਦਾਇਤ ਜਾਰੀ ਕੀਤੀ ਗਈ ਹੈ ਜੀ ਉਹਨਾਂ ਜਿਹੜੀਆਂ ਇਹ ਕੁੜੀਆਂ ਮਾਰਾ ਭੀਂਦੀਆਂ ਨੂੰ ਕਮਰੇ ਨਾਲ ਦਿੱਤੇ ਜਾ ਬਿਲਕੁਲ ਜੀ ਸੀਨੀਅਰ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾਣਾ ਕੀਤੀ ਗਈ ਹੈ ਇਹੋ ਜਿਹੀ ਗਲਵਾਤ ਨਹੀਂ ਹੋਣੀ ਚਾਹੀਦੀ ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਨਾਜਾਇਜ਼ ਜਿਹੜੀਆਂ ਕਰ ਦੇ ਦਿੱਤੀ ਆ